ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪਾਂ ਬਣਾ ਰਹੇ ਹਾਂ ਜੀ ਲਾਲ ਮਿਰਚਾਂ ਦੀ ਚਟਣੀ। ਇਹਦੇ ਲਈ ਆਪਾਂ ਨੇ ਜੀ 8-9 ਮਿਰਚਾਂ ਲਈਆਂ ਨੇ ਲਾਲ, ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਸੁੱਕੀਆਂ ਨੇ। ਵਿੱਚ ਥੋੜ੍ਹਾ ਜਿਹਾ ਆਪਾਂ ਪਾ ਰਹੇ ਹਾਂ ਇਹਦੇ ਜੀਰਾ ਤੇ ਵਿੱਚ ਆਪਾਂ ਇਹਦੇ ਪਾ ਦਾਂਗੇ ਜੀ ਕੱਟੇ ਹੋਏ ਪਿਆਜ਼। ਹਾਂਜੀ, ਜੇ ਤੁਸੀਂ ਇਹਦੇ ਵਿੱਚ ਲਸਣ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਆਪਾਂ ਇਕੱਲੇ ਮਿਰਚਾਂ ਤੇ ਪਿਆਜ਼ ਦੀ ਬਣਾਵਾਂਗੇ ਜੀ ਚਟਣੀ। ਥੋੜ੍ਹੀ ਜਿਹੀ ਜੀ ਆਪਾਂ ਅੱਧਾ ਕੁ ਚਮਚਾ ਵਿੱਚ ਇਹਦੇ ਪਾ ਰਹੇ ਹਾਂ ਚੀਨੀ ਤੇ ਥੋੜ੍ਹਾ ਜਿਹਾ ਜੀ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਪਹਿਲਾਂ ਪਾਇਆ ਨਹੀਂ ਸੀਗਾ, ਪੌਣਾ ਕੁ ਚਮਚਾ ਪਾਇਆ ਨਮਕ ਦਾ, ਕਿਉਂਕਿ ਚਟਣੀ ਆਪਣੀ ਥੋੜ੍ਹੀ ਆਪਾਂ ਉਸ ਦੇ ਹਿਸਾਬ ਨਾਲ ਹੀ ਪਾਇਆ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਪਾਣੀ ਪਾ ਰਹੇ ਹਾਂ ਚਮਚ ਕੁ। ਇਹਨੂੰ ਪਾ ਕੇ ਜੀ ਦੁਬਾਰੇ ਗ੍ਰਾਈਂਡ ਕਰਦੇ ਹਾਂ। ਹਾਂਜੀ, ਗੈਸ ਦੇ ਉੱਤੇ ਕੜਾਹੀ ਆਪਾਂ ਨੇ ਰੱਖ ਲਈ ਗਰਮ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੇਸੀ ਘਿਓ। 2 ਚਮਚ ਪਾਏ ਨੇ ਜੀ ਦੇਸੀ ਘਿਓ ਦੇ। ਜੇ ਚਟਣੀ ਆਪਣੀ ਜ਼ਿਆਦਾ ਹੋਵੇ ਤਾਂ ਆਪਾਂ ਦੇਸੀ ਘਿਓ ਜ਼ਿਆਦਾ ਵੀ ਪਾ ਸਕਦੇ ਹਾਂ। ਚਟਣੀ ਆਪਣੀ ਥੋੜ੍ਹੀ ਹੋਈ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਜੀਰਾ ਥੋੜ੍ਹਾ ਜਿਹਾ। ਥੋੜ੍ਹੀ ਜਿਹੀ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਰਾਈ। ਅੱਛਾ, ਕਲੌਂਜੀ, ਥੋੜ੍ਹੀ ਜਿਹੀ ਕਲੌਂਜੀ ਪਾਵਾਂਗੇ। ਆਪਾਂ ਗ੍ਰਾਈਂਡ ਕਰੀਆਂ ਹੋਈਆਂ ਜੀ, ਸਾਰਾ ਪਾਤਾ ਵਿੱਚ।
ਜਦੋਂ ਪਾਣੀ ਸੁੱਕ ਜਾਵੇ।
ਹਾਂਜੀ, ਜਿੰਨਾ ਚਿਰ ਇਹਨਾਂ ਦਾ ਜੀ ਪਾਣੀ ਨਹੀਂ ਸੁੱਕਦਾ ਹੈਗਾ, ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਪਕਾਈ ਜਾਵਾਂਗੇ। ਚਮਚੇ ਨਾਲ ਲਗਾਤਾਰ ਹਿਲਾਈ ਜਾਵਾਂਗੇ ਵੀ ਇਹ ਥੱਲੇ ਆਪਣੀ ਚਟਣੀ ਹੈ ਜਿਹੜੀ ਨਾ ਲੱਗ ਸਕੇ। ਜੇ ਤੁਸੀਂ ਵਿੱਚ ਲਸਣ ਅਦਰਕ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ, ਆਪਾਂ ਇਕੱਲਾ ਪਿਆਜ਼ ਹੀ ਪਾਇਆ ਸੀ।
ਹਾਂਜੀ, ਆਪਣੀ ਜੀ ਲਾਲ ਮਿਰਚਾਂ ਤੇ ਪਿਆਜ਼ਾਂ ਦੀ ਚਟਣੀ ਬਣ ਕੇ ਤਿਆਰ ਹੈ ਜੀ। ਬਹੁਤ ਵਧੀਆ ਚਟਣੀ ਬਣੀ ਹੈ ਜੀ ਆਪਣੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਆਪਾਂ ਜੀ ਇਹਨੂੰ ਉਹਦੇ ਵਿੱਚ ਗ੍ਰੈਂਡਰ ਦੇ ਵਿੱਚ ਗ੍ਰੈਂਡ ਕਰਕੇ ਬਣਾਈ ਆ। ਜੇ ਤੁਸੀਂ ਨਹੀਂ ਗ੍ਰੈਂਡ ਕਰਨਾ ਚਾਹੁੰਦੇ ਤਾਂ ਕੁੰਡੀ ਸੋਟੇ ਦੇ ਵਿੱਚ ਕੁੱਟ ਲਓ ਮਿਰਚਾਂ ਤੇ ਪਿਆਜ਼ਾਂ ਨੂੰ, ਫਿਰ ਬਾਅਦ ਦੇ ਵਿੱਚ ਇਹਦਾ ਲਾ ਲਓ ਜੀ ਤੜਕਾ। ਆਪਾਂ ਬਿਲਕੁਲ ਜੀ ਸਿੰਪਲ ਤਰੀਕੇ ਦੇ ਨਾਲ ਹੀ ਬਣਾਈ ਹੈ ਤਾਂ ਜੋ ਹਰ ਕੋਈ ਬਣਾ ਕੇ ਖਾ ਸਕੇ। ਇਸ ਤਰ੍ਹਾਂ ਆਪਾਂ ਹਰੀਆਂ ਮਿਰਚਾਂ ਦੀ ਵੀ ਜੀ ਬਣਾ ਸਕਦੇ ਹਾਂ ਤੇ ਲਾਲ ਮਿਰਚਾਂ ਦੀ ਵੀ ਬਣਾ ਸਕਦੇ ਹਾਂ। ਹਾਂਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ ਜੀ। ਸਾਰੇ ਭੈਣ ਭਰਾ ਖੁਸ਼ ਰਹਿਣ ਜੀ, ਹੱਸਦੇ ਵੱਸਦੇ ਰਹੋ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।